ਮਾਰੂਥਲ ਬਣਦੇ ਜਾ ਰਹੇ ਪੰਜਾਬ ਤੇ ਬੇਆਬ ਹੁੰਦੇ ਪੰਜਾਬ ਲਈ ਆਸ ਦੀ ਕਿਰਨ ਹੈ ਇਹ ਨਰਸਰੀ, ਜਿੱਥੋਂ ਹਰ ਸਾਲ ਲੱਖਾਂ ਬੂਟੇ ਗੁਰਸੰਗਤ ਨੂੰ ਮੁਫਤ ਵੰਡੇ ਜਾਂਦੇ ਨੇ। ਤੇ ਇੱਥੋਂ ਨਰਸਰੀ ਵਿੱਚੋਂ ਤੁਸੀਂ ਬੂਟੇ ਕਿਵੇਂ ਪ੍ਰਾਪਤ ਕਰ ਸਕਦੇ ਆ, ਇਹ ਜਾਣਕਾਰੀ ਤੁਹਾਨੂੰ ਦੇਵਾਂਗੇ। ਤੇ ਕਿਹੜੇ-ਕਿਹੜੇ ਬੂਟੇ ਤੁਸੀਂ ਪ੍ਰਾਪਤ ਕਰ ਸਕਦੇ ਆ, ਉਹ ਜਾਣਕਾਰੀ ਇਸ ਵੀਡੀਓ ਵਿੱਚ ਤੁਹਾਨੂੰ ਅਸੀਂ ਦੇਵਾਂਗੇ। ਪਹਿਲਾਂ ਅਸੀਂ ਜਾਣਾਂਗੇ ਕਿ ਕਿਹੜੇ ਬੂਟੇ ਇੱਥੇ ਅਵੇਲੇਬਲ ਆ, ਫਿਰ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਕਿਵੇਂ ਤੁਸੀਂ ਇੱਥੇ ਪਹੁੰਚ ਕਰਨੀ ਹੈ ਜਾਂ ਕਿਵੇਂ ਰਾਬਤਾ ਕਰਨਾ ਹੈ, ਕਿੰਨੇ ਬੂਟੇ ਕਿਵੇਂ ਤੁਹਾਨੂੰ ਇੱਥੋਂ ਮਿਲ ਸਕਦੇ ਆ। ਸੋ ਸਾਡੇ ਨਾਲ ਇਸ ਸਮੇਂ ਸਰਦਾਰ ਮਨਜੀਤ ਸਿੰਘ ਜੀ, ਪਿੰਡ ਸ਼ੇਰਪੁਰ ਦੋਨਾ, ਜੋ ਨਿਰਮਲ ਕੁਟੀਆ Seechewal ਵਿਖੇ ਇਸ ਨਰਸਰੀ ਦੇ ਵਿੱਚ ਬੂਟੇ ਲਾਉਣ ਦੀ ਸਾਰੀ ਸੇਵਾ ਇਹ ਨਾਲ ਬੱਚਿਆਂ ਨੂੰ ਲੈ ਕੇ, ਹੋਰ ਸੇਵਾਦਾਰਾਂ ਨੂੰ ਨਾਲ ਲੈ ਕੇ ਕਰਦੇ ਨੇ ਤੇ ਨਿਸ਼ਕਾਮ ਸੇਵਾ ਇਹਨਾਂ ਦੀ। ਤੇ ਇਹਨਾਂ ਕੋਲੋਂ ਜਾਣਕਾਰੀ ਲੈਂਦੇ ਆ ਕਿ ਕਿਹੜੇ ਕਿਹੜੇ ਬੂਟੇ ਇੱਥੇ ਅਵੇਲੇਬਲ ਆ, ਕਿਉਂਕਿ ਹੁਣ ਬਾਰਿਸ਼ਾਂ ਦਾ ਮੌਸਮ ਆ ਗਿਆ ਤੇ ਕਿਹੜੇ ਕਿਹੜੇ ਬੂਟੇ ਇੱਥੋਂ ਉਪਲਬਧ ਹੋ ਸਕਦੇ ਆ। ਕਿਹੜੇ ਕਿਹੜੇ ਬੂਟੇ ਸੰਗਤ ਨੂੰ ਜਾਣਕਾਰੀ ਦਿਓ ਜੀ।
ਇੱਕ ਜੀ ਸ਼ੂਗਰ ਜਾਮਨ ਪਈ ਆਪਣੇ ਕੋਲ।
ਜੀ, ਠੀਕ ਆ ਜੀ। ਇਹ ਸਾਹਮਣੇ ਪਈ ਆ ਨਾ?
ਹਾਂਜੀ।
ਇਹ ਸ਼ੂਗਰਲੈਸ ਜਾਮਨ ਹੈ ਨਾ ਇਹ?
ਹਾਂਜੀ।
ਜੀ, ਤੇ ਅੱਗੇ ਜੀ?
ਆਹ ਬੇਲ ਪੱਤਰ ਪਿਆ ਜੀ।
ਠੀਕ ਆ ਜੀ, ਬੇਲ ਪੱਤਰ।
ਹਾਂਜੀ। ਤੇ ਆਹ ਕੜ੍ਹੀ ਪੱਤਾ ਪਿਆ ਜੀ।
ਠੀਕ ਆ ਜੀ, ਕੜ੍ਹੀ ਪੱਤਾ।
ਹਾਂਜੀ, ਆਹ ਸੁਹਾਂਜਣਾ ਪਿਆ ਜੀ।
ਠੀਕ ਆ ਜੀ, ਇਹ ਬੜਾ ਗੁਣਕਾਰੀ ਬੂਟਾ ਵਾ ਸੁਹਾਂਜਣਾ।
ਤੇ ਆਹ ਮਨੋਕਾਮਨੀ ਪਈ ਆ ਜੀ।
ਜੀ, ਇਹ ਮਹਿਕਦੀ ਹੈ ਮਨੋਕਾਮਨੀ।
ਇਹਨੂੰ ਕਲੀਆਂ ਲੱਗਦੀਆਂ ਬਹੁਤ ਵਧੀਆ ਚਿੱਟੇ ਰੰਗ ਦੀਆਂ। ਹਾਂਜੀ, ਹਾਂਜੀ।
ਇਹਦੇ ਬਹੁਤ ਸੁੰਦਰ ਇਹ ਬੂਟਾ ਬਣਦਾ।
ਆਹ ਡਬਲ ਚਾਂਦਨੀ ਪਈ ਜੀ।
ਜੀ। ਇਹ ਵੀ ਫੁੱਲ ਹੀ ਲੱਗਦੇ ਆ ਤੇ
ਹਾਂਜੀ, ਹਾਂਜੀ, ਇਹਨੂੰ ਫੁੱਲ ਲੱਗਦੇ ਬਹੁਤ ਵਧੀਆ।
ਜੀ, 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 ਜੀ। ਇਹ ਬੋਹੜ?
ਹਾਂਜੀ, ਇਹ ਬੋਹੜ ਪਿਆ ਜੀ, ਬੋਹੜ ਦੀ ਬਹੁਤ ਮੰਗ ਆ ਹੁਣ।
ਸੋ ਪੁਰਾਣੇ ਸਾਡੇ ਸੱਥਾਂ ਦੇ ਵਿੱਚ ਬੋਹੜ ਹੁੰਦੇ ਸੀ, ਅੱਜ ਬੜੇ ਘਟਦੇ ਜਾ ਰਹੇ ਆ। ਸੋ ਜਿਹੜੀ ਹਰਿਆਲੀ ਹੈ ਉਹ ਬੜੀ ਜ਼ਰੂਰੀ ਹੈ। ਤੇ ਹਾਂਜੀ, ਇਹ ਅੱਗੇ
ਆਹ ਫੇਰ ਬੇਲ ਪਿਆ ਜੀ ਸਾਰਾ।
ਬੇਲ ਆ ਗਿਆ। ਇਹ ਬੇਲ ਜੂਸ ਵੀ ਬਣਦਾ ਇਹਦਾ ਨਾ?
ਹਾਂਜੀ, ਹਾਂਜੀ, ਬਹੁਤ ਵਧੀਆ ਹੁੰਦਾ ਜੀ ਅੱਜ ਕੱਲ੍ਹ। ਉਹ ਪਰੇ ਜਾਮਨ ਪਈ ਹੈ ਜੀ ਸਾਰੀ।
ਠੀਕ ਹੈ, ਇਹ ਜਾਮਨ ਦੋ ਤਿੰਨ ਤਰ੍ਹਾਂ ਦੀ ਆ ਇੱਥੇ ਨਾ?
ਹਾਂਜੀ, ਤਿੰਨ ਤਰ੍ਹਾਂ ਦੀ।
ਤਿੰਨ ਤਰ੍ਹਾਂ ਦੀ।
ਆਹ ਟਾਹਲੀ ਪਈ ਹੈ।
ਟਾਹਲੀ, ਸਾਡੇ ਪੁਰਾਣੇ ਰਵਾਇਤੀ ਰੁੱਖ ਜਿਹੜੇ ਖੇਤਾਂ ਦੇ ਵਿੱਚ ਸਾਡੇ ਘਰਾਂ 'ਚ ਆਮ ਹੀ ਹੁੰਦੇ ਸੀ। ਇਹ ਤੂਤ ਆ ਗਿਆ, ਟਾਹਲੀ, ਤੂਤ ਬੜੀਆਂ ਸਾਂਝਾਂ ਰਹੀਆਂ ਇਹਨਾਂ ਦੇ ਨਾਲ ਸਾਡੇ ਬਜ਼ੁਰਗਾਂ ਦੀਆਂ, ਪਰ ਅਸੀਂ ਘਰਾਂ ਦੇ ਵਿੱਚੋਂ ਖਿਲਾਰਾ ਪੈਂਦਾ, ਪੱਤੇ ਆਉਂਦੇ ਡਿੱਗਦੇ ਕਹਿ ਕੇ ਬਹੁਤ ਸਾਰੇ ਰੁੱਖ ਕੱਟ ਦਿੱਤੇ ਆ।
ਆਹ ਨਿੰਮ।
ਇਹ ਨਿੰਮ। ਨਿੰਮਾਂ ਬੜੀਆਂ ਜ਼ਰੂਰੀ ਆ, ਵਾਤਾਵਰਨ ਨੂੰ ਸ਼ੁੱਧ ਕਰਦੀਆਂ। ਐਤਕੀ ਨਿੰਮਾਂ ਬਹੁਤ ਸੁੱਕੀਆਂ ਸਰਦੀਆਂ ਦੇ ਵਿੱਚ।
ਆਹ ਅਲਮੰਡਾ ਪਿਆ ਜੀ, ਪੀਲੇ ਰੰਗ ਦੇ ਫੁੱਲ ਲੱਗਦੇ ਇਹਨੂੰ ਬਹੁਤ।
ਜੀ, ਇਹ ਕਾਫੀ ਵੱਡਾ ਰੁੱਖ ਹੋ ਜਾਂਦਾ ਨਾ ਇਹ?
ਹਾਂਜੀ, ਹਾਂਜੀ।
ਠੀਕ ਆ ਜੀ, ਇਹ ਅਲਮੰਡਾ।
ਆਹ ਇਹ ਫਿਰ ਚਾਂਦਨੀ ਪਈ।
ਚਾਂਦਨੀ।
ਆਹ ਰਾਤ ਦੀ ਰਾਣੀ ਪਈ ਜੀ।
ਠੀਕ ਹੈ, ਰਾਤ ਦੀ ਰਾਣੀ, ਇਹ ਰਾਤ ਨੂੰ ਮਹਿਕਦਾ ਹੈ, ਕਲੀਆਂ ਦਾ ਬੂਟਾ ਹੈ।
ਹਾਂਜੀ, ਆਹ ਆਪਣੇ ਉਹਦਾ ਪਿਆ ਜੀ ਬੁਖਾਰਾ।
ਆਲੂ ਬੁਖਾਰਾ, ਆਲੂ ਬੁਖਾਰੇ ਦਾ ਬੂਟਾ।
ਹਾਂਜੀ।
ਜੀ।
ਠੀਕ ਆ ਜੀ।
ਆਹ ਫੇਰ ਕਲੀ ਪਈ ਜੀ।
ਕਲੀਆਂ ਨੇ, ਇੱਧਰ ਬੋਹੜ ਹੈ। ਇਹ ਕੀ ਹੈ?
ਇਹ ਖਜੂਰ ਹੈ ਜੀ।
ਇਹ ਖਜੂਰ, ਠੀਕ ਹੈ, ਖਜੂਰਾਂ ਦੇ ਰੁੱਖ ਨੇ।
ਆਹ ਨਾਰ ਪਿਆ ਜੀ ਇੱਧਰ।
ਜੀ।
ਨਾਰ, ਬੋਹੜ, ਪਿੱਪਲ ਬਹੁਤ ਮੰਗਦੇ ਜੀ ਹੁਣ।
ਠੀਕ ਹੈ। ਵੈਸੇ ਵੀ ਇਹ ਹਵਾ ਨੂੰ ਸਭ ਤੋਂ ਵੱਧ ਸ਼ੁੱਧ ਕਰਦੇ ਆ ਬੋਹੜ, ਪਿੱਪਲ, ਤੇ ਬੜੀ ਉਮਰ ਲੰਬੀ ਇਹਨਾਂ ਦੀ ਹੁੰਦੀ ਆ। ਦੋਨੇ ਦਾ ਇਲਾਕਾ ਜੋ ਟਿੱਬਿਆਂ ਲਈ, ਰੇਤਾ ਲਈ ਜਾਣਿਆ ਜਾਂਦਾ ਸੀ, ਅੱਜ ਹਰਿਆ ਭਰਿਆ ਹੈ ਤਾਂ ਇਸੇ ਨਰਸਰੀ ਦੀ ਬਦੌਲਤ। ਸੰਤ ਅਵਤਾਰ ਸਿੰਘ ਯਾਦਗਾਰੀ ਨਰਸਰੀ ਪਿੰਡ ਸੀਚੇਵਾਲ, ਸੰਤ ਬਲਵੀਰ ਸਿੰਘ ਸੀਚੇਵਾਲ ਜੀ ਵੱਲੋਂ ਗੁਰਸੰਗਤ ਦੇ ਸਹਿਯੋਗ ਨਾਲ ਚਲਾਈ ਜਾ ਰਹੀ ਹੈ। ਇਸ ਨਰਸਰੀ ਵਿੱਚੋਂ ਬੂਟੇ ਪ੍ਰਾਪਤ ਕਰਨ ਲਈ ਤੁਸੀਂ ਪਿੰਡ ਸੀਚੇਵਾਲ, ਜੋ ਕਿ ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ ਦਾ ਪਿੰਡ ਹੈ, ਉੱਥੇ ਪਹੁੰਚ ਕੇ ਬੂਟੇ ਤੁਸੀਂ ਲੈ ਸਕਦੇ ਹੋ। ਹਰ ਰੋਜ਼ਾਨਾ ਗੁਰਸੰਗਤ ਬੂਟੇ ਲੈ ਕੇ ਜਾਂਦੀ ਹੈ, 5, 10, 15, 20। ਜੇ ਨਿੱਜੀ ਤੌਰ 'ਤੇ ਬੂਟੇ ਲਾਉਣੇ ਨੇ, ਤੁਸੀਂ ਜਦੋਂ ਮਰਜ਼ੀ ਆਣ ਕੇ ਲਿਜਾ ਸਕਦੇ ਹੋ। ਪਰ ਜੇ ਬੂਟਿਆਂ ਦੀ ਗਿਣਤੀ ਸੌਵਾਂ ਦੇ ਵਿੱਚ ਹੈ ਤਾਂ ਉਸ ਲਈ ਤੁਹਾਨੂੰ ਇੱਥੇ ਆਣ ਕੇ, ਜਾਂ ਅਸੀਂ ਤੁਹਾਡੇ ਨਾਲ ਫੋਨ ਨੰਬਰ ਸਾਂਝਾ ਕਰ ਰਹੇ ਹਾਂ, 9463060363, ਫੋਨ ਨੰਬਰ ਸਕਰੀਨ 'ਤੇ ਵੀ ਆ ਜਾਵੇਗਾ। ਅਤੇ ਇਹ ਸਰਜੀਤ ਸਿੰਘ ਸ਼ੰਟੀ ਜੀ, ਜੋ ਇੱਥੋਂ ਦੇ ਕੁਟੀਆ ਦੇ ਪ੍ਰਬੰਧਕ ਨੇ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ, ਜਾਂ ਇੱਥੇ ਆਣ ਕੇ ਤੁਸੀਂ ਮਹਾਂਪੁਰਸ਼ਾਂ ਨੂੰ ਵੀ ਮਿਲ ਸਕਦੇ ਹੋ ਅਤੇ ਉਹਨਾਂ ਨੂੰ ਆਣ ਕੇ ਮਿਲਣ ਤੋਂ ਬਾਅਦ ਤੁਹਾਨੂੰ ਜ਼ਿਆਦਾ ਬੂਟੇ ਮਿਲ ਸਕਦੇ ਆ। ਜੇ 10, 20, 30, 40, 50 ਤੱਕ ਵੀ ਬੂਟੇ ਨਿੱਜੀ ਤੌਰ 'ਤੇ ਚਾਹੀਦੇ ਨੇ ਤਾਂ ਉਹ ਤੁਸੀਂ ਆਣ ਕੇ ਇੱਥੋਂ ਲੈ ਸਕਦੇ ਹੋ। ਜੇ ਬੂਟਿਆਂ ਦੀ ਗਿਣਤੀ ਜ਼ਿਆਦਾ ਹੈ, ਫਿਰ ਤੁਸੀਂ ਫੋਨ 'ਤੇ ਸੰਪਰਕ ਕਰਕੇ ਆਣ ਕੇ ਆਪਣਾ ਦੱਸ ਕੇ ਕਿ ਕਿੱਥੇ ਬੂਟੇ ਲਾਉਣੇ ਨੇ, ਕਿਉਂਕਿ ਨਰਸਰੀ ਦੀ ਇੱਕੋ ਸ਼ਰਤ ਹੈ ਕਿ ਬੂਟੇ ਲੱਗਣ ਅਤੇ ਪਾਲੇ ਜਾਣ, ਤਾਂ ਕਿ ਬੂਟੇ ਲਿਜਾ ਕੇ ਖਰਾਬ ਨਾ ਕੀਤੇ ਜਾਣ। ਸੋ ਇਸ ਲਈ ਕੋਈ ਵੀ ਬੂਟੇ ਜਿੰਨੇ ਵੱਧ ਤੋਂ ਵੱਧ ਚਾਹੀਦੇ ਆ, ਇੱਥੋਂ ਪ੍ਰਾਪਤ ਕਰੋ। ਬਾਰਿਸ਼ਾਂ ਦਾ ਮੌਸਮ ਹੁਣ ਸ਼ੁਰੂ ਹੋ ਗਿਆ ਅਤੇ ਸਾਨੂੰ ਵੱਧ ਤੋਂ ਵੱਧ Plantation ਕਰਨ ਦੀ ਲੋੜ ਹੈ। ਅੱਗੇ ਵੀ ਵੱਖ-ਵੱਖ ਪਿੰਡਾਂ ਤੋਂ ਪੰਚਾਇਤਾਂ, ਕਲੱਬ ਜਾਂ ਬਹੁਤ ਸਾਰੇ ਵਿਭਾਗ ਇੱਥੋਂ ਬੂਟੇ ਲੈ ਕੇ ਜਾਂਦੇ ਆ। ਦੋ ਨਰਸਰੀਆਂ ਇੱਥੇ ਅਵੇਲੇਬਲ ਨੇ। ਇੱਕ ਇਹ ਨਰਸਰੀ ਹੈ, ਇੱਕ ਨਰਸਰੀ ਇਹ ਦੂਸਰੀ ਨਰਸਰੀ ਵੀ ਪਿੰਡ ਵਿੱਚ ਹੀ ਹੈ ਔਰ ਉਹ ਨਰਸਰੀ ਮਨਰੇਗਾ ਸਕੀਮ ਤਹਿਤ ਚਲਾਈ ਜਾ ਰਹੀ ਹੈ। ਉਹਦੇ ਵਿੱਚ ਪੰਚਾਇਤ ਦਾ ਅਤੇ ਮਨਰੇਗਾ ਵਰਕਰਸ ਦਾ ਜਿਹੜਾ ਉਹਨਾਂ ਦੀ ਸੇਵਾਵਾਂ ਵੀ ਲਈਆਂ ਜਾਂਦੀਆਂ ਨੇ। ਅਤੇ ਉੱਥੇ ਕਿਹੜੇ ਬੂਟੇ ਮਿਲਦੇ ਨੇ, ਉਹ ਸਾਨੂੰ ਧਰਮਪਾਲ ਜੀ ਉਹਨਾਂ ਕੋਲ ਵੀ ਜਾਣਦੇ ਹਾਂ ਕਿਹੜੇ ਬੂਟੇ ਆ।
ਸਾਡੇ ਕੋਲ ਤੂਤ ਪਏ ਆ, ਸੁਖਚੈਨ, ਬਹੇੜਾ, ਡੇਕ, ਨਿੰਮਾਂ ਦੇ, ਅਮਲਤਾਸ ਦੇ ਆ, ਕਚਨਾਰ ਦੇ ਤੇ ਜਾਮਨਾਂ ਦੇ, ਕਨੇਰ, ਬਕੈਨ ਡੇਕਾ, ਅਰਜਨ, ਟਾਹਲੀ, ਤੂਤ ਆ, ਮਧੂਕਾਮਣੀ ਆ ਤੇ ਡੇਕਾਂ ਵਾ ਆ, ਸ਼ੂਗਰ ਲੈਕਸ।
ਸ਼ੂਗਰਲੈਸ ਜਾਮਨ।
ਹਾਂ, ਇੱਦਾਂ ਦੇ ਬੂਟੇ ਆ, ਆਪਾਂ 6, 7, 10, 15 ਕਿਸਮਾਂ ਦੇ ਹੈਗੇ ਆ ਜੀ।
ਠੀਕ ਹੈ।
ਹਾਂਜੀ।